ਹਾਂਜੀ ਦੋਸਤੋ, ਆਜੋ ਚੱਲੀਏ ਹੁਣ ਆਪਾਂ Abohar ਸ਼ਹਿਰ ਦੀ ਉਸ ਲੋਕੇਸ਼ਨ ਉੱਪਰ ਜਿੱਥੇ ਬਣਿਆ ਸ਼ਾਨਦਾਰ ਪੂਲ ਤੇ ਨਾਲ ਨਾਲ ਮਿਲ ਰਹੀ ਹੈ ਫਨ ਪਾਰਕ ਤੇ ਰੈਸਟੋਰੈਂਟ ਦੀ ਫੈਸਿਲਿਟੀ ਵੀ। ਆਪਾਂ ਪਹੁੰਚ ਗਏ ਹਾਂ Abohar ਦੀ Sitto Road ਉੱਪਰ ਤੇ ਡਰੋਨ ਦੀਆਂ ਤਸਵੀਰਾਂ ਤੋਂ ਤੁਸੀਂ ਦੇਖ ਰਹੇ ਹੋ ਸ਼ਾਨਦਾਰ ਪੂਲ। ਆਜੋ ਆਪਾਂ ਚੱਲੀਏ ਪੂਲ ਦੇ ਅੰਦਰ।
ਤਾਂ ਦੋਸਤੋ, ਫਾਈਨਲੀ ਅਸੀਂ ਪਹੁੰਚ ਗਏ ਹਾਂ ਉਸ ਜਗ੍ਹਾ ਤੇ ਜਿਹਦੇ ਬਾਰੇ ਆਪਾਂ ਪੁੱਛਿਆ ਸੀਗਾ Udyan Xpress ਦੇ ਫੇਸਬੁੱਕ ਪੇਜ ਉੱਪਰ ਕਿ ਇਹ ਜਗ੍ਹਾ ਕਿੱਥੇ ਹੈ। ਇਹਦਾ ਨਾਮ ਹੈ Timberland। ਨਵਾਂ ਪੂਲ ਬਣਿਆ, ਬਿਲਕੁਲ ਫਰੈਸ਼ ਪਾਣੀ ਜਿਹੜਾ ਭਰਿਆ ਜਾ ਰਿਹਾ ਹੈ। ਬਹੁਤ ਹੀ ਸ਼ਾਨਦਾਰ ਲੋਕੇਸ਼ਨ ਉੱਪਰ ਹੈ। ਲੋਕੇਸ਼ਨ ਦੋਸਤੋ ਮੈਂ ਦੱਸ ਦਿਆਂ, Sitto Road S R F Palace ਦੇ ਬਿਲਕੁਲ ਨਾਲ ਐਡਜੋਇਨਿੰਗ ਹੈ। ਸੀਤੋ ਦਾ ਜਿਹੜਾ Byepass ਦਾ ਪੁਲ ਹੈ, ਉਹਦੇ ਬਿਲਕੁਲ ਥੱਲੇ ਹੈਗਾ ਤੇ ਤੁਸੀਂ ਆ ਸਕਦੇ ਹੋ Timberland। ਥੋੜਾ ਜਿਹਾ ਅੱਗੇ ਵਧੋਗੇ ਤਾਂ Timberland ਤੁਹਾਨੂੰ ਜਿਹੜਾ ਦਿਖਾਈ ਦੇ ਜਾਏਗਾ। ਤੇ ਹੁਣ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ ਕਿ ਇੱਥੇ ਫੈਸਿਲਿਟੀ ਕਿਹੜੀ ਕਿਹੜੀ ਮਿਲਣ ਵਾਲੀ ਹੈ। ਤੁਸੀਂ ਦੇਖੋ, ਚੇਅਰਸ ਲੱਗੀਆਂ ਹੋਈਆਂ, ਬਹੁਤ ਹੀ ਸ਼ਾਨਦਾਰ ਲੁੱਕ ਹੈ। ਖਾਣ ਪੀਣ ਦਾ ਇੰਤਜ਼ਾਮ ਪੂਰਾ ਹੈ, ਰੈਸਟੋਰੈਂਟ ਵੀ ਹੈ, ਨਾਲ ਹੈਗਾ ਫਨ ਪਾਰਕ ਬੱਚਿਆਂ ਵਾਸਤੇ। ਤੁਸੀਂ ਟਿਕਟ ਲਾਓਗੇ, ਪੂਰੀ ਪੈਸਾ ਵਸੂਲ ਹੋਏਗਾ ਕਿ ਨਾਲ ਨਾਲ ਤੁਸੀਂ ਦੇਖੋ ਪੂਲ ਵੀ ਹੈ ਤੇ ਨਾਲ ਖਾਣ ਪੀਣ ਦਾ ਇੰਤਜ਼ਾਮ ਵੀ ਹੈ ਤੇ ਨਾਲ ਹੈ ਫਨ ਪਾਰਕ। ਪਾਰਕਿੰਗ ਦੀ ਵੀ ਬਹੁਤ ਵਧੀਆ ਸੁਵਿਧਾ ਹੈਗੀ ਹੈ ਤੇ ਬੱਚਿਆਂ ਵਾਸਤੇ ਵੀ ਤੁਸੀਂ ਦੇਖੋ ਦੋਸਤੋ, ਅਲੱਗ ਤੋਂ ਇੱਕ ਪੂਲ ਬਣਿਆ। ਇਹ ਵੱਡਿਆਂ ਵਾਸਤੇ ਪੂਲ ਹੈ ਜਿਹੜੇ ਤੇ ਆਪਾਂ ਹੈਗੇ ਆ ਤੇ ਦੂਸਰਾ ਹੈ ਬੱਚਿਆਂ ਵਾਸਤੇ। ਬਹੁਤ ਵਧੀਆ ਬਣਿਆ, ਨਵਾਂ ਪੂਲ ਬਣਿਆ। ਤੇ ਇਹ ਤੁਸੀਂ ਸਾਹਮਣੇ ਦੇਖੋ ਕਿ ਰੂਫ ਟੌਪ ਦਾ ਵੀ ਬਹੁਤ ਸੋਹਣਾ ਦ੍ਰਿਸ਼ ਹੈਗਾ ਤੇ ਤੁਸੀਂ ਇੱਥੇ ਬਹਿ ਕੇ ਖਾਣਾ ਵੀ ਖਾ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਆਪਣੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਉੱਪਰ ਦੇ ਦ੍ਰਿਸ਼ ਜਿਹੜੇ ਆ ਹੋਰ ਵਧੀਆ ਵਿਖਣਗੇ। ਐਡਰੈਸ ਦੋਸਤੋ ਇੱਕ ਵਾਰ ਨੋਟ ਕਰ ਲਓ, Timberland, adjoining S R F Palace, Sitto Road, Abohar. ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ ਜਦੋਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ Abohar ਦਾ ਬਿਜ਼ਨਸ ਵੱਧਦਾ ਹੈ। ਜਦੋਂ Abohar ਦਾ ਬਿਜ਼ਨਸ ਵਧੇਗਾ ਤਾਂ ਆਪਣੇ Abohar ਸ਼ਹਿਰ ਦੀ ਤਰੱਕੀ ਹੋਏਗੀ। ਤਾਂ ਆਪਾਂ ਅਕਸਰ ਇਸ ਤਰ੍ਹਾਂ ਹੀ ਵੀਡੀਓ ਵਿਖਾਉਂਦੇ ਰਹਿੰਦੇ ਹਾਂ ਕਿ ਜਿੱਥੇ ਕਿਹੜੀ ਚੀਜ਼, ਕਿਹੜੀ ਨਵੀਂ ਦੁਕਾਨ ਖੁੱਲੀ ਹੈ, ਕਿਹੜਾ ਨਵਾਂ ਸ਼ੋਰੂਮ ਖੁੱਲਿਆ, ਕਿਹੜਾ ਨਵਾਂ ਪੂਲ ਖੁੱਲਿਆ। ਤੇ ਆਹ ਜਿਹੜਾ ਨਵਾਂ ਪੂਲ ਖੁੱਲਿਆ, ਆਹ ਹੈ Timberland। ਦੋ ਦਿਨ ਪਹਿਲਾਂ ਹੀ ਪੁੱਛਿਆ ਸੀਗਾ ਤੇ ਜੋ ਦੋਸਤਾਂ ਨੇ ਸਹੀ ਆਨਸਰ ਦਿੱਤਾ ਹੋਇਆ, ਉਹਨਾਂ ਵਾਸਤੇ ਵੀ ਅਸੀਂ ਗਿਫਟ ਰੱਖਾਂਗੇ। ਤੇ ਦੋਸਤੋ, Sitto Road ਉੱਪਰ ਜਿਹੜਾ Timberland ਬਣਿਆ, Sitto Road ਜਿਹੜਾ ਪੁਲ ਹੈਗਾ, ਉਤਰਦੇ ਵਾਲੇ ਪਾਸੇ ਤੁਸੀਂ ਜਿਹੜਾ ਆ ਸਕਦੇ ਹੋ ਤੇ ਨਾਲ S R F Palace ਹੈ। ਮੋਬਾਈਲ ਨੰਬਰ ਜਿਹੜਾ ਅਸੀਂ ਤੁਹਾਨੂੰ ਦੇ ਦਿਆਂਗੇ, ਇੱਥੇ ਬੁਕਿੰਗ ਵੀ ਤੁਸੀਂ ਕਰਵਾ ਸਕਦੇ ਹੋ। ਫੈਮਿਲੀ ਵਾਸਤੇ ਵੀ ਅਲੱਗ ਤੋਂ ਪ੍ਰਬੰਧ ਹੈਗਾ, ਬੱਚਿਆਂ ਵਾਸਤੇ ਅਲੱਗ ਤੋਂ ਪ੍ਰਬੰਧ ਹੈ ਤੇ ਆਮ ਲੋਕਾਂ ਵਾਸਤੇ ਵੀ ਅਲੱਗ ਤੋਂ ਪ੍ਰਬੰਧ ਹੈ। ਇਸ ਕਰਕੇ ਦੋਸਤੋ ਵਿਜ਼ਿਟ ਜ਼ਰੂਰ ਕਰਿਓ। ਵਿਜ਼ਿਟ ਕਰੋਗੇ, ਪੂਰੀ ਪੈਸਾ ਵਸੂਲੀ ਹੋਏਗੀ ਤੁਹਾਡੀ ਟਿਕਟ ਦੀ। ਖਾਣ ਪੀਣ ਨੂੰ ਇੰਤਜ਼ਾਮ ਹੈ, ਫਨ ਕਰਨ ਨੂੰ ਇੰਤਜ਼ਾਮ ਹੈਗਾ ਤੇ ਨਾਲ ਨਹਾਉਣ ਨੂੰ ਇੰਤਜ਼ਾਮ ਹੈ। ਉਮੀਦ ਹੈ ਲੋਕੇਸ਼ਨ ਪਸੰਦ ਆਈ ਹੋਏਗੀ, ਵੀਡੀਓ ਪਸੰਦ ਆਈ ਹੋਏਗੀ, ਇਸ ਕਰਕੇ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।